ਹਾਲ ਕੀ ਹਾਲ ਚਾਲ ਤੁਹਾਡਾ? ਤੇ ਅੱਜ ਆਪਾਂ ਗੁਰਦੁਆਰਾ ਸਾਹਿਬ ਦੇਸ਼ ਭਗਤ ਸੰਤ ਬਾਬਾ ਵਿਸਾਖਾ ਸਿੰਘ ਜੀ ਦੇਦਹਰ ਸਾਹਿਬ ਬਾਬਿਆਂ ਦੀ ਬਰਸੀ ਆਉਣ ਵਾਲੀ ਹੈ ਚਾਰ ਤੇ ਪੰਜ ਦਸੰਬਰ ਨੂੰ, ਤੇ ਆਪਾਂ ਸਾਫ ਸਫਾਈ ਦਾ ਕੰਮ ਕਰ ਰਹੇ ਹਾਂ। ਤੇ ਆਪਾਂ ਆਜੋ ਤੁਹਾਨੂੰ ਨਾਲ ਆਪਣੇ ਹੋਰ ਸੇਵਾਦਾਰ ਲੱਗੇ ਆ, ਤੇ ਆਪਾਂ ਆਹ ਸਾਰਾ ਸਫਾਈ ਕਰਨੀ, ਘੇਰੇ ਘੇਰਿਓਂ ਕੁਛ ਕਰ ਚੁੱਕੇ ਆ ਤੇ ਕੁਛ ਕਰਨੀ ਆ। ਤੇ ਜੁੜੇ ਰਹੋ ਵਲੌਗ ਦੇ ਨਾਲ, ਆਇਓ ਤੁਹਾਨੂੰ ਗੱਲਾਂ ਬਾਤਾਂ ਪਿੰਡਾਂ ਦੀਆਂ ਸੁਣਾਉਣੇ ਆ ਤੇ ਵਿਖਾਉਣੇ ਆ ਕਿੱਦਾਂ ਦਾ ਮਾਹੌਲ ਆ। ਤੇ ਆ ਤੁਸੀਂ ਦਰਸ਼ਨ ਕਰ ਸਕਦੇ ਜੀ ਦੇਸ਼ ਭਗਤ ਸੰਤ ਬਾਬਾ ਵਿਸਾਖਾ ਸਿੰਘ ਜੀ, ਪਿੰਡ ਦੇਦਹਰ ਸਾਹਿਬ, ਜ਼ਿਲ੍ਹਾ ਤਰਨ ਤਾਰਨ। ਤੇ ਵੀਡੀਓ ਵੇਖਦੇ ਰਹੋ, ਇੰਟਰਸਟਿੰਗ ਹੋਊਗੀ ਗਾੜੀ, ਗੱਲਾਂ ਬਾਤਾਂ ਕਰਦੇ ਆ। ਵੇਖੋ ਬੰਦੇ ਪਹੁੰਚ ਚੁੱਕੇ ਨੇ ਤੇ ਚਾਹ ਦਾ ਲਾਤਾ ਪਹਿਲਾਂ ਹੀ ਆਉਂਦਿਆਂ ਨਹੀਂ। ਤੇ ਬਾਕੀ ਹੋਰ ਸੇਵਾ ਚੱਲ ਰਹੀ ਆ ਗੁੰਮਟ ਦੀ ਧਵਾਈ। ਇਹ ਵੇਖੋ ਕਿੱਡਾ ਵਧੀਆ। ਤੇ ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ। ਬੰਦੇ ਉਚਾਈ ਤੇ ਚੜੇ ਆ ਤੇ ਬਾਬਾ ਜੀ ਦੀ ਬਹੁਤ ਕਿਰਪਾ ਆ। ਲੰਗਰ ਹਾਲ ਨਿਊ ਬਣਿਆ ਵਾ ਤੇ ਆਹ ਸੇਵਾਦਾਰ ਬੈਠੇ ਆ। ਹੋ ਚਾਹ ਚਲੋ ਅੱਜ ਤਾਂ ਨਿੱਕੇ ਨਿੱਕੇ ਟਿੰਡੇ ਵੀ ਲਿਆਏ ਜੇ, ਨਿੱਕੇ ਨਿੱਕੇ ਟਿੰਡੇ ਵੀ ਆਏ ਓਏ। ਅੱਜ ਸੱਤਿਆ ਵਾਲਾ ਵੀ ਆਇਆ ਈ। ਓਏ ਚਲਾਉਣੀ ਸਕੂਟਰੀ?
ਜਾ ਲੈ ਆਉਣ ਲੱਗ ਗਿਆ।
ਵੇਖ ਲੈ ਮੈਂ ਲੈ ਆਉਣੀ ਹੂੰ,
ਜਾ।
ਵੇਖ ਲੈ ਚਲਾਉਣੀ ਤੇ ਮੈਂ ਲੈ ਆਉਣੀ ਪੁੱਤ ਹੋਣੀ। ਚਾਹ ਚਾਹ ਪੀ ਕੇ ਲਿਆਉਣਾ, ਚਲਾਉਣੀ ਪੈਣੀ ਹੂੰ, ਚਲਾਉਣੀ ਪੈਣੀ ਹੂੰ। ਲਿਆਵਾਂ
ਸ਼ਾਮਾਂ ਨੂੰ ਮੈਂ ਨਾਲੇ ਉਹਦੇ ਨਾਲ ਸ਼ੇਰੂ ਚਲਾ ਲੂਗਾ।
ਸ਼ੇਰੂ ਨੂੰ ਆਵਾਜ਼ ਮਾਰ ਲਾ ਹੁਣੇ।
ਉਹ ਸਕੂਲੇ ਗਿਆ ਵਰ ਚਾ ਉਹਨੂੰ ਚਲਾਉਣਾ ਆਉਂਦਾ, ਮੈਨੂੰ ਨੀ ਚਲਾਉਣਾ ਆਉਂਦਾ।
ਤੂੰ ਕਹਿਣਾ ਮੈਂ ਚਲਾਉਣੀ ਆ ਤੇ ਚਾਹ ਆ ਚੁੱਕੀ ਆ ਜੀ।
ਮੈਨੂੰ ਉਹਦੇ ਜਦੋਂ ਫੋਟੋ ਬਣਾ ਮੈਨੂੰ ਅੱਗੇ ਬਹਿ ਕੇ ਚਲਾਉਣੀ ਆਉਂਦੀ।
ਹਾਂ ਠੀਕ ਆ, ਚੱਲ ਆਉਣੇ ਬਾਅਦ ਚ।
ਚੱਲ ਮੈਂ ਹੂੰ ਮੈਂ ਤਾਂ ਇੱਦਾਂ ਗਈ, ਮੈਂ ਤੇ ਆਪ ਐਂ ਕਰਕੇ ਵਿਚਾਰਾ ਫੜਦਾ ਵਾਂ।
ਇੱਕ ਹੋਰ ਹੈਗਾ ਇਹ ਨਾਲ। ਸਾਈਕਲ ਵਾਂਗੂ ਆ, ਸਾਈਕਲ ਚਲਾ ਲਈ ਨਾ
ਮੈਨੂੰ ਸਾਈਕਲ ਤੇ ਚਲਾ ਲੂੰਗਾ ਭਾਵੇਂ ਅੰਸ਼ ਵਾਲਾ ਲੈ ਆ।
ਤੇ ਉਹਦੀ ਰੇਸ ਹੀ ਮਰੋੜਨੀ ਆ, ਉਹ ਵੀ ਸਾਈਕਲ ਵਰਗੀ ਆ।
ਆ ਲੈ ਨਹੀਂ, ਅੰਸ਼ ਅੰਸ਼ ਵਾਲਾ ਭਾਵੇਂ ਸਾਈਕਲ ਲੈ ਚਲਾ ਲੂੰ।
ਤੇ ਅੰਸ਼ ਅੰਸ਼ ਸਕੂਟਰੀ ਚਲਾ ਲੈਂਦਾ ਤੇ ਤੂੰ ਜੇ ਅੰਸ਼ ਵਾਲਾ ਸਾਈਕਲ ਚਲਾ ਸਕਦਾ ਫਿਰ ਤੂੰ ਸਕੂਟਰੀ ਚਲਾ ਸਕਦਾ। ਕਹਿ ਤੈਨੂੰ ਅੱਜ ਗਾੜੀ ਤੈਨੂੰ ਮੈਂ ਮਗਰ ਬਹੂੰਗਾ, ਤੂੰ ਚਲਾਈ।
ਚਲਾ। ਕੌਣ ਮੈਂ?
ਆਹੋ ਠੀਕ ਆ, ਚੱਲ ਸੇਵਾ ਕਰ ਲਈਏ ਫਿਰ, ਅੱਜ ਤੈਨੂੰ ਜਾ ਸਿਖਾਉਣੇ ਆ।
ਠੀਕ ਆ ਠੀਕ ਆ ਠੀਕ ਆ ਠੀਕ ਆ।
ਹੈਂ, ਫੇਰ ਠੀਕ ਆ। ਚੱਲ ਫੇਰ ਟਰੈਕਟਰ ਟਰੈਕਟਰ ਵਾਲਾ ਕੰਮ ਸਹੀ ਆ,
ਆਹੋ।
ਟਰੈਕਟਰ ਤੇ ਲੱਦਾਂਗੇ। ਠੀਕ ਆ। ਸਕੂਲੇ ਨੀ ਗਿਆ ਅੱਜ?
ਬਾਗੋ ਇਹਨੂੰ ਕੱਢ ਸਾਈਡ ਤੇ ਕਰਨਾ ਤੇ ਲੈ ਜਾਣੇ ਆਪਾਂ।
ਇਹਨੂੰ ਰੱਖ ਲਓ, ਇਹ ਇਹਨੂੰ ਰੱਖ ਲੋਗੇ? ਇਹ
ਬਾਲਣ ਨਹੀਂ ਆ ਬਾਗੋ।
ਮੈਂ ਕਿਹਾ ਨਾ ਉਹ ਸੁੱਕੇ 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 ਨੂੰ ਰੱਖ ਲਈਏ, ਸੁੱਕੇ ਸੁੱਕੇ ਨੂੰ ਰੱਖ ਲਈਏ।
ਨਹੀਂ ਉਹ ਪੀ
ਉਹ ਨਹੀਂ ਆ ਵਧੀਆ ਹੀ ਲੈ ਜਾ ਉਹ ਆ ਇੱਕਰਾ ਵਾਹਵਾ ਪੰਡ ਬੰਨ ਤਗੜੀ ਆ, ਪੰਡ ਬੰਨ ਤਗੜੀ ਪੰਡ।
ਹਾਂ
ਏਡੀ ਗੱਲ ਵੀ ਨਹੀਂ, ਬਾਬੇ ਨੂੰ ਪਤਾ ਹੈਗਾ।
ਉਹ ਨਹੀਂ ਕੋਈ ਗੱਲ ਹੀ ਨਹੀਂ ਆ ਤੇ।
ਕੋਈ ਨਹੀਂ, ਆਪਾਂ ਉੱਥੇ ਸੁੱਟ ਕੋਣਾ ਪੁੱਤ, ਕੋਈ ਗੱਲ ਹੀ ਨਹੀਂ ਯਾਰ ਬੱਗਿਆ।
ਬਹੁਤ ਬੋਤੇ ਵਾਂਗੂ।
ਇਹ ਹਰਿਆ ਨੇ ਕਰਨਾ ਹਰਿਆ ਉੱਥੇ ਆਦਾ ਆ ਸੁੱਕਾ ਸੁੱਕੇ ਜਿਹੜਾ ਹੀ ਆ।
ਆ ਸੁੱਖ ਬੱਗੋ, ਇਹ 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 ਨਾ ਮੁੜ ਕੇ ਇਹ ਤੂੰ ਲੈ ਜੇ ਘਰੇ ਤੇ ਕੁੜੀਆਂ ਦਾ ਇਹਦੇ ਧੂਏ ਨਾਲ ਨਸ਼ਾ ਹੋ ਜਾ ਕਰੇ। ਮੈਂ ਇਹਨਾਂ ਦੇ ਧੂਏ ਨਾਲ ਨਸ਼ਾ ਹੋ ਜਾ ਕਰੇ ਰੋਟੀਆਂ ਲਾਉਣ ਵਾਲਿਆਂ ਨੂੰ।
ਓਏ
ਹੈਂ, ਨਹੀਂ ਇਹ ਚ ਨਹੀਂ, ਬਸ ਸੁੱਕ ਗਿਆ, ਉੱਤੇ ਉੱਤੇ ਹੀ ਹੁੰਦਾ ਵਾ। ਲਓ ਜੀ, ਚੱਲ ਰਹੀ ਬਾਬੇ ਜੀ ਦੇ ਤਪ ਸਥਾਨ ਤੇ ਸੇਵਾ। ਦੇਸ਼ ਭਗਤ ਸੰਤ ਬਾਬਾ ਵਿਸਾਖਾ ਸਿੰਘ ਜੀ,
ਪਿੰਡ ਦੇ ਸਾਹਿਬ।
ਪਿੰਡ ਦੇਦਹਰ ਸਾਹਿਬ। ਮੁੰਡੇ ਕਰ ਰਹੇ ਸੇਵਾ। ਉਹ ਮਾਮਾ ਵਿੱਚ ਆ ਗਈ ਭੁੰਡੀ। ਲਓ ਜੀ, ਚਾਰ ਪੰਜ ਦਸੰਬਰ ਨੂੰ ਮੇਲਾ, ਮੇਲਾ ਤੇ ਸ਼ੁਰੂ ਹੀ ਆ ਸਮਝ ਲਓ ਹੁਣ ਤੋਂ ਹੀ, ਪਰ ਵੱਡਾ ਮੇਲਾ ਉਦੋਂ ਆ ਤੇ ਤਾਂ ਕਰਕੇ ਸੇਵਾ ਚੱਲ ਰਹੀ ਸੜਕ ਦੀ। ਉਹ ਪਿੱਛੋਂ ਤੱਕ ਸਫਾਈ ਕਰਤੀ ਸਾਰੀ, ਲੱਗ ਜੂ ਪਤਾ ਕਿਸ ਤਰ੍ਹਾਂ ਮਾਰਦਾ ਮੁੰਡਾ। ਪੋਲੇ ਪੋਲੇ, ਜ਼ਿਆਦਾ ਨਹੀਂ, ਬਸ ਘਾਹ ਨੂੰ ਮਾਰਨਾ।
ਚਾਰ ਦਿਨ ਡਿਊਟੀ ਚੱਲਣੀ ਇੱਥੇ, ਇਹੋ ਹੀ ਤੇ ਸਿੱਖ ਲਾ ਘਾਹ ਪੁੱਟਣਾ, ਠੀਕ ਆ?
ਨਹੀਂ, ਹੋਰ ਬਾਹਰ ਤੈਨੂੰ ਕਰੇ ਭੈਣ ਦੇ ਕੰਪਿਊਟਰ ਤੇ ਨਹੀਂ ਮਿਲਣੀ।
ਘਾਹ ਮਾਮਾ ਘਾਹ ਬੜਾ
ਇਹੋ ਪਹਿਲਾਂ ਸਿੱਖਣਾ ਪੈਂਦਾ।
ਘਾਹ,
ਜੱਟ
ਇਹ ਵੀ ਕੰਮ ਸਿੱਖਣੇ ਪੈਂਦੇ ਸਾਰੇ ਹੀ।
ਜੱਟ ਧੱਕਾ ਵੀ ਸਿੱਖਣਾ ਪੈਂਦਾ, ਇਹ ਨਾ ਕੁਛ ਆਵੇ ਤੇ ਇਹ ਤੇ ਕਰਨਾ ਕਿ ਨਹੀਂ, ਇਹ ਤੇ ਪੱਕਾ।
ਤੇ ਹੋਰ
ਹੋਰ ਕੋਈ ਕੰਮ ਨਾ ਮਿਲੇ, ਇਹ ਤੇ ਪੱਕਾ ਪੱਕਾ।
ਇਹ ਤੇ ਆਪਣਾ ਘਰ ਦਾ ਹੈਗਾ ਹੀ ਯਾਰ। ਗੁਰਦੁਆਰੇ ਚਾਹ ਵੀ ਆ ਚੁੱਕੀ ਆ, ਲੰਗਰ ਲੰਗਰ ਛਕ ਆਏ ਕਰਾਂ, ਕੜਾਹ ਕੜੂਹ ਕੱਲ੍ਹ ਦਾ ਵਧੀਆ ਖਾ ਆਏ ਆ। ਤੇ ਚਾਹ ਆ ਗਈ ਉਤੋਂ, ਉੱਤੋਂ ਚਾਹ ਆ ਚੁੱਕੀ ਆ ਤੇ ਬੰਦੇ ਹੋ ਗਏ ਤੇਜ਼। ਅੰਸ਼ ਵੇਖੋ ਵਾਹ ਰਿਹਾ ਕਈ, ਉਹ ਬੂਟਾ ਨਾ ਭਰਾਵਾ ਪੁੱਟਦੀ, ਘਾਹ ਹੀ ਪੁੱਟੀ ਕੱਲਾ। ਕੀ ਗੱਲ ਗੱਲਾਂ ਕਰਨਾ ਆ, ਗੱਲਾਂ ਕਰਨਾ ਆ, ਉਤਰਾ ਟਿਕਣ ਨਹੀਂ ਦਿੰਦਾ। ਹੈਂ? ਹਾਂ ਉਧਰ ਉਹ
ਚੱਲ ਕਰਦੀ ਡਿਆ ਕੋ ਆਰੀ ਫੜ ਲਾ ਮੰਮਾ, ਮੂਵੀ ਬਣਾਈ ਨਾ।
ਮੂਵੀ ਵੀ ਜ਼ਰੂਰੀ ਆ, ਤੁਹਾਨੂੰ ਵਿਖਾਉਣਾ ਨਹੀਂ ਬਾਹਰ
ਹਾਂ
ਤੁਹਾਨੂੰ ਤਾਂ ਚੈਨਲ ਚੈਨਲ ਤੇ ਕਿਹੜੇ ਪਾਉਣ ਡਏ ਉਹ। ਉਹ ਉੱਥੇ ਵੜੇ ਹੁੰਦੇ ਸੌਦੇ ਨਾ, ਉਧਰ ਉਧਰ ਬੱਕਰੀ ਵੜੀ ਨਾ ਆ ਏਰੀਏ 'ਚ। ਉਹ ਆ ਜੇ ਰਾਜੂ ਹੋਣੀ ਆਉਂਦੇ ਹੁੰਦੇ ਆ ਬੱਕਰਾ ਬੱਕਰਾ ਮੰਡੀ।
ਬੱਕਰ ਮੰਡੀ ਉਹ ਤੇ ਅੰਮ੍ਰਿਤਸਰ
ਆਹੋ ਨਹੀਂ ਨਹੀਂ ਇੱਧਰ ਹੈਗੀ ਫਿਰੋਜ਼ਪੁਰ ਵਾਲਾ, ਅੱਗੇ
ਹਾਂ ਕਾਲਾ
ਰਾਜੂ ਨਹੀਂ ਆਉਂਦੇ ਹੁੰਦੇ।
ਰਾਜੂ ਹੋਣੀ ਜਿਹੜੇ ਬੜੀ ਵੀਡੀਓ ਬਣਾਉਂਦੇ ਉਹ।
ਉਹ ਰਾਜੂ ਬੱਕਰੇ ਦਲਾਲ ਆ।
ਆਹੋ ਦਲਾਲ ਆ ਉਹ, ਇਲਤੀ ਲਾਣੇ ਵਾਲੇ, ਉਹ ਬੜੀ ਵੀਡੀਓ ਬਣਾ ਇੰਨੇ
ਆਹੋ, ਮਿੰਟੇ ਦੱਸੀ ਜਾਊ, ਇੰਨਾ ਹੀ ਇੰਨਾ ਹੀ ਇੰਨਾ ਹੀ।
ਕੁੜੀਆ ਇੱਥੇ ਅੱਗੇ ਬੜੀ ਖੇਡ ਦਿੰਦੇ।
ਮੇਲੇ ਵਾਲੇ ਦਿਨ ਬੜੀ ਲੁਕਣ ਵਿੱਚ ਹੀ ਰਾਤ ਨੂੰ ਚੱਲਦੀ ਹੁੰਦੀ।
ਸੇਵਕਾ ਦੋ ਦਫਾੜੇ ਹੋਏ ਨੇ ਜੇ ਮਗਰੋਂ ਤਿਲਕ ਗਈ ਵੇ।
ਹਾਂ, ਜੰਗ ਤੋਂ ਲੱਗ ਗਈ।
ਪਾਓ ਕਿੱਥੇ ਮਿਸਤਰੀ ਚਾਹ ਵਾਲਾ? ਲੈ ਉਹ ਚਾਹ ਵਾਲਾ ਪਾਪੀ ਵੇਖ ਲੋ, ਸੇਵਾ ਵੇਖ ਲੋ ਇਹਦੀ।
ਉਹ ਆਪ ਆ ਕੇ ਚਲੇ ਗਿਆ।
ਇਹ ਜੰਗ ਦਾ ਆਉਂਦਾ ਬੱਚਾ ਜੀ।
ਲਿਆ ਵੀਰ ਚਾਹ ਫੜਾ।
ਪਾਣੀ ਪੀਣਾ ਪਹਿਲਾਂ?
ਨਹੀਂ ਆਉਣ ਦੇ ਚਾਹ ਹੀ
ਨਹੀਂ, ਚਾਹ ਦੇ ਦੇ।
ਥੱਲੇ ਰੱਖੋ ਦਿੱਤੀ ਜੀ ਨਹੀਂ।
ਬੱਗੂ ਲਿਆ ਗਲਾਸ ਪੁੱਤ ਓਏ।
ਜਵੜੇ ਚੀਕ ਨਿਕਲੀ ਆ।
ਜਿਆਦੇ ਮੈਂ ਚਾਹ ਜਾਂਦੀ।
ਉਹਨੂੰ ਵੀਰ ਨੂੰ ਦੇ ਚਾਹ।
ਬਾਗ ਸਿੰਘ।
ਅਮਰੂਦ ਵੀ ਬਹੁਤ ਲੱਗਾ ਆ ਬਾਬਿਆਂ ਦੇ, ਤਾਂ ਨਿੰਬੂ ਬਹੁਤ ਲੱਗਾ ਆ।
ਵੀਰ ਫੜ ਲੈ ਚਾਹ।
ਤੇ ਮੈਂ ਇੱਕ ਦਾ ਵੇਖਿਆ ਫੇਰ
ਤੂੰ ਅਮਰੂਦ ਖਾ ਚਾਹ ਨਾ।
ਹਾਜਮਾ ਸਹੀ ਹੋ।
ਚਾਹ ਨਾ ਖਾ ਲਾ ਅਮਰੂਦ। ਰੇੜੀ ਦੇ ਖਲੋ ਕੇ ਤੋੜ। ਉਧਰ ਲਾ ਲਈ, ਉਹ ਸਾਰੇ ਬੂਟੇ ਲਾਲ ਦੇ ਹੀ। ਅੰਸ਼ ਆ ਜਾ, ਚਾਹ ਪੀ ਲਾ ਜਾ।
ਜਿਵੇਂ ਰੇੜੀ ਬੰਦ ਪਹੁੰਚਾ ਜਾਂਦੇ ਬੋਕ
ਆਵੇ ਕਿੱਡਾ ਵਧੀਆ ਰਿਹਾ ਘਾਹ।
ਆ ਲੈ ਗਲਾਸੀ ਫੜ ਲਾ।
ਲੈ ਜਾ ਜੇ ਖੜਨਾ ਲਿਆ ਜਾ।
ਸੱਚੀ ਸੱਚੀ
ਹਾਂ ਨੀ ਝਾੜ ਕੇ ਤੇ ਇੱਧਰ ਸੁੱਟੀ ਜਾਓ।
ਪਾਣੀ ਪੀ ਲਾ ਬਿਲੋ।
ਪਾਣੀ ਪੀ ਲੈ, ਚਾਹ ਵੀ ਪੀ ਗਲਾਸ ਮੈਨੂੰ ਫੜਾ।
ਤਬਾਹ ਹੈ ਜੀ ਮੋਟੋ ਜੀ
ਲੈ ਨਹੀਂ ਜਾ।
ਵੇਖਿਆ, ਪਰ ਆਹ ਚੀਜ਼ ਨਹੀਂ ਬਣਦੀ,
ਸਵਾਦ ਹੀ ਵੱਖ ਹੁੰਦਾ।
ਉਹ ਲਾਲ ਜੇ ਸੂਟ ਵਾਲਾ ਫਿਰਦਾ ਸੀ ਕੱਲ।
ਵੱਖਰਾ ਹੀ ਸਵਾਦ ਆਉਂਦਾ। ਇਹ ਥੱਲੇ ਨੀ ਲੱਗੀ ਹੁੰਦੀ, ਜਿਹੜਾ ਬੋਲਾ ਲੱਗਾ ਹੁੰਦਾ ਉਦਾਂ ਦਾ ਉਹਦਾ ਹੀ ਸਵਾਦ ਆ।
ਉਹ ਇੱਧਰ ਬਣਾਊਗਾ।
ਨਹੀਂ ਬਣਦੀ ਬੜਾ। ਦਾਲ ਵੀ ਵੇਖ ਲਾ, ਗੁਰਦੁਆਰੇ ਨਾਲ ਦੀ ਨਹੀਂ ਕਿਤੇ ਬਣਦੀ। ਆਹ ਪਨੀਰ ਦਾ
ਪਨੀਰ
ਨਾ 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 ਪ੍ਰਸ਼ਾਦਿਆਂ ਦਾ ਪਤਾ ਲੱਗ ਜਾਂਦਾ, ਮਾੜੇ ਕੁੱਤੇ ਕਰਕੇ ਦੇ ਪਤਾ ਨਹੀਂ ਲੱਗਦਾ।
ਇਹ ਨਜ਼ਾਰਾ ਆ ਗਿਆ ਪ੍ਰਸ਼ਾਦਾ ਛਕਣ ਦਾ। ਅਕਸਰ ਸੌ ਗ੍ਰਾਮ ਗਿਆ ਜਾਂ ਗਿਆ ਯੂਰੋ ਤੇ ਚੱਲ ਕੇ ਸਾਲਾ ਮੇਰਾ ਨਾਲ ਤਾਂ ਉਹਨੇ ਸਾਨੂੰ ਤੀਹ ਰੁਪਏ ਪਲੇਟ ਲਾਤੀ ਸਮੋਸਿਆਂ ਦੀ।
ਪ੍ਰਸ਼ਾਦੇ ਕਿੱਡੇ ਸਵਾਦ ਦੀ ਸੀ ਨਾ।
ਲਾਗੇ ਪਨੀਰ ਪਿਆ ਇਹ, ਮੈਂ ਮਾਰਿਆ ਉੱਤੋਂ ਲੱਪਾ, ਇੰਨਾ ਖਿੱਚਿਆ, ਮਹਾ ਇਹ ਜਾਊ ਸੱਤਰਾਂ ਦੇ ਅੰਦਰ। ਇੱਧਰ ਲਾ ਲਾ ਤੀਹ ਤੂੰ। ਤਿੰਨ ਰਾਂ ਲੰਘਾਇਆ, ਅੱਧਾ ਕਿਲੋ ਪਨੀਰ ਮੈਂ ਖਾ ਗਿਆ ਹੋਣਾ ਦਾ।
ਹਾਂ,
ਮੁੜ ਕੇ ਆਂਦਾ ਸਾਲਾ ਮੇਰਾ ਦਾ ਭਾਜੀ ਉੱਤੇ ਉਂਗਲਾਂ ਹੀ ਛਾਪ ਗਈ ਹੋਣੀ ਆ। ਉਹਦੇ ਕਰਦ ਪਈ ਮੈਂ ਬਰੋਬਰ ਐ ਕੱਟ ਕੇ ਤੇ ਚੁੱਕ ਕੇ ਫੇਰ ਮਹਾ ਇਹ ਤਰ੍ਹਾਂ ਜੇ ਤੀਹ ਲਾ ਲਏ ਸਾਨੂੰ ਸਾਨੂੰ ਸੱਠ ਦੇਣੇ ਪੈਣੇ ਤੇ ਇੱਧਰ ਮਹਾ ਡੇਢ ਸੌ ਗਿਆ।
ਉਹਨਾਂ ਕੋ ਫੇਰ ਲਾ ਲਿਆ। ਤਾਂ ਕਰ ਦਿੰਦੇ ਕਹ ਮਾਰ ਮਾਰ ਦਿੰਦੇ, ਆਖਣਾ ਚੌਟੀ। ਹਾਂ, ਹੂੰ ਹੱਥ ਜਿਹਾ ਪਾ ਲਈ ਨਾ ਰੁੱਖ ਕਾਹੇ ਨੂੰ
ਵੀ ਖਿੱਚੋ ਤੇ ਇੱਧਰ ਲਾ ਲਓ। ਅਰੇ ਕਿੰਨਾ ਕਮਾਲ ਆ।
ਮਾਰ ਛਾਲ ਫਿਰ।
ਆ ਡਾ ਦੋ ਇਹਨੂੰ ਨਾ ਵੇ ਮੱਡੋ ਡਾਓ ਇਹਨੂੰ।
ਲੋ ਪੁੱਲ, ਮੈਂ ਕਿਹਾ ਪੁੱਲ ਨਾ ਵੇ। ਲਓ ਜੀ, ਸੇਵਾ ਚੱਲ ਰਹੀ ਆ ਜੀ।
ਆ ਫੜ ਆ ਰਹੀ ਸੇਵਾ।
ਬੰਦੇ ਐਨ ਪੂਰੇ ਲੰਗਰ ਪਾਣੀ ਛਕ ਕੇ, ਚਾਹ ਪਾਣੀ ਛਕ ਕੇ ਪੂਰੇ ਰੈਡੀ ਆ।
ਧੁੱਪ ਪਵੇ ਇੱਥੇ।
ਥਾਂ ਕਿੱਡਾ ਖੁੱਲਾ ਖੁੱਲਾ ਹੋ ਗਿਆ ਹੈ। ਆਵੇ ਲੈ ਆਉਂਦਾ ਉਹ ਦਾਤਰ ਫੜੀ ਆਈ ਤੇ ਉਹ ਪੌੜੀ ਲਾ ਕੇ ਰੱਖੀ ਯਾਰੀ।
ਤਾਂ ਫਿਰ YouTube ਤੇ ਮੈਂ
ਸੋਚ ਸੋਚ ਕੇ ਨੇ ਨੱਪਿਆ, ਦੱਸੋ ਸਾਡੇ ਦੋ ਚੋਂ।
ਅੰਨੇ ਮੈਡਮ ਮੈਂ ਨਾ ਪਿਆ ਸੋਚਣੇ ਨਹੀਂ, ਮੈਂ ਨਹੀਂ ਪਿਆ।
ਸੋ ਤੂੰ ਨੱਪਿਆ ਪੁੱਤ, ਤੂੰ ਅਮਰੂਦ ਖਾਈ ਹੈਂ ਹੈਂ ਉੱਤੋਂ ਆ ਖਾ ਲਓ ਨਿੰਬੂ, ਉੱਤੋਂ ਨਿੰਬੂ ਖਾ ਲਓ, ਫਿਰ ਨਾ ਹੋਊਗੀ।
ਰਾਤ ਸਲੋ ਮੋਸ਼ਨ ਚ ਬਣਾਵਾ, ਸਲੋ ਮੋਸ਼ਨ ਚ। ਇਹਦੀ ਇਹਦੀ ਵੀਡੀਓ ਬਣਾ ਕੇ ਬਾਬੇ ਨੂੰ ਪਾ ਦੀ। ਨਹੀਂ ਨਹੀਂ ਤਾਂ ਖਾਦਾ ਨਾ
ਆਹੋ, ਇਹ ਨਾ ਵੀ ਬਣਾਉਣ ਡਿਆ ਮੈਂ, ਸਾਰਾ ਖਾਣਾ ਹੀ, ਭਾਵੇਂ ਇੱਕੇ ਨਾ ਖਾ ਲਾ ਪੁੱਤ, ਸੁੱਟਣ ਨਹੀਂ ਦੇਣਾ ਹੁਣ ਮੈਂ।
ਜਾਂ ਭਾਵੇਂ ਆ ਸਾਰੇ ਖਾ ਲਾ।
ਹੂੰ ਤੋੜ ਕੇ ਕਿੰਨੇ ਲਿਆਇਆ ਏ?
ਹੈ?
ਕਿੰਨੇ ਤੋੜ ਕੇ ਲਿਆ?
ਇੰਨੇ ਪੰਜ ਤੋੜ ਕੇ ਤੇ ਇੱਕ ਇੱਕ ਦੋ ਤਿੰਨ ਚਾਰ।
ਉਹਨੇ ਗਾੜੀ ਜਾਣਾ ਵਾ। ਬੱਗੋ ਐ ਕੇ ਭਾਇਆ ਬੰਨ ਕੇ ਭਾਇਆ ਹੁੰਦਾ ਉੱਤੇ। ਬੱਗੋ ਦੇ ਪੰਘੂੜੇ ਤੇ ਹੀ ਚੜਿਆ ਇੱਕ ਹਿਸਾਬ ਦਾ ਕੇ। ਬੱਗੋ ਆਉਂਦੇ ਪੰਘੂੜੇ ਪੰਘੂੜੇ ਕਿ ਨਹੀਂ? ਪਰ ਇਹ ਨਾ ਕਦੇ ਤਲਕ ਜੀ।